ਪੰਜਾਬ ਦੇ ਵਿੱਚ ਦਿਨ ਬ ਦਿਨ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਉੱਥੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਬਾਹਰ ਇੱਕ ਸਲੂਨ ਦੇ ਉੱਪਰ ਹਵਾਈ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਦੀ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਅੰਮ੍ਰਿਤਸਰ ਦੇ ਪੁਲਿਸ ਅਧਿਕਾਰੀ ਆਲਮ ਵਿਜੇ ਸਿੰਘ, ਡੀਸੀਪੀ ਇਸਲਾਮਾਬਾਦ ਅੰਮ੍ਰਿਤਸਰ ਦੀ ਪੁਲਿਸ ਪਾਰਟੀ ASI ਸ਼ਾਮ ਸੁੰਦਰ, ਇੰਚਾਰਜ ਪੁਲਿਸ ਚੌਂਕੀ ਕਬੀਰ ਪਾਰਕ ਸਮੇਤ ਸਾਥੀ ਕਰਮਚਾਰੀਆਂ ਵੱਲੋਂ ਮੁਕੱਦਮੇ ਵਿੱਚ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਗਲੌਕ ਪਿਸਟਲ ਅਤੇ ਮੈਗਜ਼ੀਨ ਬਰਾਮਦ ਕੀਤੇ ਹਨ। ਇਸ ਮੌਕੇ ਤੇ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੌਜਵਾਨਾਂ ਨੇ ਇਹ ਜੋ ਫਾਇਰਿੰਗ ਕੀਤੀ ਹੈ, ਵਿਦੇਸ਼ੀ ਨੰਬਰ ਤੋਂ ਇਹਨਾਂ ਨੂੰ ਇਹ ਕੰਮ ਦਿੱਤਾ ਗਿਆ ਸੀ। ਉਹਨਾਂ ਨੇ ਹੀ ਇਹਨਾਂ ਨੂੰ ਮੋਟਰਸਾਈਕਲ ਇਸ ਘਟਨਾ ਨੂੰ ਅੰਜਾਮ ਦੇਣ ਲਈ ਦਿੱਤਾ ਸੀ, ਜਿਸ ਤੋਂ ਬਾਅਦ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ।
26/8/2025 ਨੂੰ ਪੀਐਸ ਇਸਲਾਮਾਬਾਦ ਦੇ ਏਰੀਆ ਦੇ ਵਿੱਚ ਇੱਕ ਐਫਆਈਆਰ, ਪੀਐਸ ਇਸਲਾਮਾਬਾਦ ਦੇ ਪੁਲਿਸ ਸਟੇਸ਼ਨ ਵਿੱਚ ਇੱਕ ਐਫਆਈਆਰ ਦਰਜ ਹੋਈ ਸੀ 254 ਨੰਬਰ ਅੰਡਰ ਸੈਕਸ਼ਨ 125 ਬੀਐਨਐਸ ਤੇ 2554 59 ਆਰਮਸ ਐਕਟ। ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਤਿੰਨ ਜਣਿਆਂ ਨੇ ਇੱਕ ਬਿਲਡਿੰਗ ਦੇ ਉੱਪਰ ਫਾਇਰ ਕੀਤਾ ਸੀਗਾ, ਜਿਸ ਬਿਲਡਿੰਗ ਦੇ ਵਿੱਚ ਇੱਕ ਗਰਾਊਂਡ ਫਲੋਰ ਤੇ ਸਲੂਨ ਹੈ ਤੇ ਉੱਪਰ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ, ਤੇ ਇਹ 12 ਵਜੇ ਦੇ ਕਰੀਬ ਵਾਰਦਾਤ ਹੋਈ ਸੀ। ਜਿਵੇਂ ਹੀ ਪੁਲਿਸ ਨੂੰ ਪਤਾ ਚੱਲਿਆ, ਐਸਪੀ ਏਡੀਸੀਪੀ ਸਿਟੀ 1 ਸ਼੍ਰੀ ਵਿਸ਼ਾਲਜੀਤ ਜੀ, ACP central Jaspal Singh ji, ਇਹਨਾਂ ਨੇ ਟੀਮਸ ਬਣਾਈਆਂ ਪੁਲਿਸ ਸਟੇਸ਼ਨ ਇਸਲਾਮਾਬਾਦ ਦੇ ਏਰੀਆ ਦੇ ਵਿੱਚ ਤੇ ਉਹ ਵਰਕ ਅਪਨ ਕਰਨਾ ਸ਼ੁਰੂ ਕੀਤਾ। ਤੇ 31 ਤਰੀਕ ਨੂੰ ਅਸੀਂ ਤਿੰਨ ਬੰਦੇ ਨੈਬ ਕੀਤੇ ਤੇ ਇੱਕ ਦਾ ਨਾਮ ਹੈ ਅਰਮਾਨ ਠਾਕੁਰ, ਜਿਹਦੀ ਉਮਰ ਤਕਰੀਬਨ 18 ਸਾਲ ਤੋਂ ਥੋੜੇ ਮਹੀਨੇ ਹੀ ਉੱਪਰ ਹੈ, ਤੇ ਉਹਦੇ ਨਾਲ ਦੋ ਜੁਵਨਾਈਲ ਵੀ ਸੀਗੇ। ਤੇ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਚੱਲਿਆ ਕਿ ਅਰਮਾਨ ਠਾਕੁਰ ਨੂੰ ਵਾਰਦਾਤ ਤੋਂ ਤਕਰੀਬਨ 15-20 ਦਿਨ ਪਹਿਲਾਂ ਇੱਕ ਟੈਲੀਗ੍ਰਾਮ ਐਪ ਤੇ ਇੱਕ ਅਨਨੋਨ ਹੈਂਡਲਰ ਦਾ ਮੈਸੇਜ ਆਇਆ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਤੈਨੂੰ ਮੋਟਰਸਾਈਕਲ ਵੀ ਪ੍ਰੋਵਾਈਡ ਕਰਾਂਗੇ, ਪਿਸਟਲ ਵੀ ਪ੍ਰੋਵਾਈਡ ਕਰਾਂਗੇ ਤੇ ਪੈਸੇ ਵੀ ਪ੍ਰੋਵਾਈਡ ਕਰਾਂਗੇ, ਤੇ ਤੂੰ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਜਿਹਦੇ 'ਚ ਕਿਸੇ ਜਾਨੀ ਨੁਕਸਾਨ ਦਾ ਨਹੀਂ, ਪਰ ਓਪਨ ਫਾਇਰ ਕਰਨਾ ਇੱਕ ਬਿਲਡਿੰਗ ਦੇ ਵਿੱਚ। ਤੇ ਇਹਨੇ ਆਪਣੇ ਨਾਲ ਦੋ ਸਾਥੀ ਇਕੱਠੇ ਕੀਤੇ ਜਿਹੜੇ ਜੁਵਨਾਈਲ ਨੇ, ਉਹਨਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ। ਤੇ ਇਹਨਾਂ ਨੇ 26 ਤਰੀਕ ਨੂੰ ਵਾਰਦਾਤ ਕੀਤੀ ਤੇ ਉਸ ਤੋਂ ਬਾਅਦ ਵਾਰਦਾਤ ਕਰਕੇ ਫਰਾਰ ਹੋ ਗਏ ਤੇ ਇਹ 2-4 ਦਿਨਾਂ ਲਈ ਉੱਤਰਾਖੰਡ ਰੁੜਕੀ ਵੀ ਚਲੇ ਗਏ ਸੀਗੇ। ਤੇ ਸਾਡੀ ਟੀਮਸ ਨੇ ਪੂਰਾ ਫੋਲੋ ਅਪ ਕੀਤਾ ਤੇ ਇਹਨਾਂ ਨੂੰ 31 ਤਰੀਕ ਨੂੰ ਅਰੈਸਟ ਕੀਤਾ। ਪਹਿਲਾਂ ਅਸੀਂ ਅਰਮਾਨ ਤੇ ਇੱਕ ਜੁਵੈਨਾਈਲ ਨੂੰ ਕੀਤਾ, ਥੋੜ੍ਹੇ ਘੰਟਿਆਂ ਬਾਅਦ ਅਸੀਂ ਦੂਸਰੇ ਜੁਵੈਨਾਈਲ ਨੂੰ ਵੀ ਅਰੈਸਟ ਕਰ ਲਿਆ ਸੀਗਾ। ਤੇ ਸਾਨੂੰ ਪਤਾ ਚੱਲਿਆ ਕਿ ਉਹਨਾਂ ਨੂੰ ਆਪਣੇ ਇਹਨਾਂ ਦੇ ਹੈਂਡਲਰ ਦਾ ਵੀ ਫੋਨ ਆਇਆ ਸੀਗਾ ਕਿ ਤੁਸੀਂ ਗਲਤ ਥਾਂ ਤੇ ਵਾਰਦਾਤ ਕੀਤੀ ਹੈ ਤੇ ਤੁਸੀਂ ਸਹੀ ਬਿਲਡਿੰਗ ਤੇ ਨਹੀਂ ਨਿਸ਼ਾਨਾ ਲਾਇਆ। ਤੇ ਉਹ ਹੁਣ ਅਸੀਂ ਇਹਨਾਂ ਦਾ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ। ਤੇ ਇਹਦੇ ਨਾਲ ਨਾਲ ਹੀ ਸਾਨੂੰ ਇੱਕ ਗਲੌਕ ਪਿਸਟਲ ਜਿਹੜਾ ਮੇਡ ਇਨ ਚਾਈਨਾ ਉਹ ਰਿਕਵਰ ਹੋਇਆ, ਇੱਕ ਮੋਟਰਸਾਈਕਲ ਰਿਕਵਰ ਹੋਇਆ ਤੇ 6 ਲਾਈਵ ਕਾਰਟ੍ਰਿਜਸ ਵੀ ਰਿਕਵਰ ਹੋਏ ਹੈ। ਤੇ ਜਿਹੜੇ ਇਹਨਾਂ ਨੂੰ ਮੋਟਰਸਾਈਕਲ ਤੇ 20,000 ਰੁਪਏ ਮਿਲੇ ਸੀ, ਉਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੋਂ ਇਹਨਾਂ ਨੂੰ ਇੱਕ ਹੈਂਡਲਰ ਨੇ ਇਹਨਾਂ ਨੂੰ ਮੈਸੇਜ ਆਇਆ ਸੀ ਟੈਲੀਗ੍ਰਾਮ ਐਪ ਤੇ ਹੀ, ਇਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੇ ਗਏ, ਉੱਥੋਂ ਇੱਕ ਸਵਿਫਟ ਕਾਰ ਵਿੱਚ ਦੋ ਜਣੇ ਆਏ ਤੇ ਉਹਨਾਂ ਨੇ ਇੱਕ 20,000 ਰੁਪਇਆ ਤੇ ਆਪਣਾ ਮੋਟਰਸਾਈਕਲ ਇਹਨਾਂ ਨੂੰ ਡਿਲੀਵਰ ਕੀਤਾ। ਤੇ ਥੋੜ੍ਹੇ ਹੀ ਦਿਨਾਂ ਬਾਅਦ ਕੱਥੂ ਨੰਗਲ ਅੰਮ੍ਰਿਤਸਰ ਦਿਹਾਤੀ ਦੇ ਏਰੀਆ ਦੇ ਵਿੱਚ ਇਹਨਾਂ ਨੂੰ ਇੱਕ ਪਿਸਟਲ ਤੇ ਨਾਲ ਲਾਈਵ ਕਾਰਟ੍ਰਿਜਸ ਵੀ ਡਿਲੀਵਰ ਹੋਏ। ਫਿਰ ਉਹਨਾਂ ਨੇ ਵਾਪਸ ਆ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।